ਉਹ ਉਥੇ ਇਹਨੂੰ 20-25 ਜਣੇ ਪੇ ਆ ਉਹਨੂੰ ਇੱਕ ਮਾਰ ਕੇ ਉਹਨਾਂ ਨੇ ਲੱਤ ਲਈ ਛੁਟਤਾ ਫੋਨ ਫੋਨ ਨਾਲ ਹੱਤਬਾਤ ਸੀਗਾ ਇਹਦੇ ਤੇਜ਼ ਤਾਇ ਹਥਿਆਰ ਨਾਲੇ ਦੇ ਤੇ ਹਮਲੇ ਕੀਤੇ ਗਏ ਇਹਦੇ ਆ ਇਹਦੀ ਲੱਤ ਤੱਕ ਤੋੜੀ ਗਈ ਦੇ ਇਹ ਵਿਸ਼ਾਲ ਫਰਕ ਜੂ ਹੈ ਕੀ ਗੱਲ ਕੀ ਹੋਈ ਸੀ ਐਕਚੁਅਲੀ ਮੇਰਾ ਬ੍ਰਦਰ ਆਏ ਵੱਡਾ ਐ ਕੀ ਹੋਇਆ ਜੀ ਆਪਣੇ ਬਟਰ ਸਪਲਾਈ ਤੇ ਨੌਕਰੀ ਕਰਦਾ ਰਾਤੀ ਸਾਨੂੰ ਤੇ ਕਹਿ ਕੇ ਗਿਆ ਵੀ ਇਹਦੀ ਡਿਊਟੀ ਹੁੰਦੀ ਸ਼ਨੀਵਾਰ Shimla ਪਾੜੀ ਤੇ ਐ ਰਾਤੀ ਡਿਊਟੀ ਦੇ ਹੀ ਛੋਟੀ ਘਰੋਂ ਖਾ ਕੇ ਗਿਆ ਡਿਊਟੀ ਤੇ ਤੇ ਅਨੂ ਮੈਂ ਉਹਦੇ ਸਾਡੂ ਨੇ ਉਹ ਨਾਲ ਲੈ ਕੇ ਆਪਣੇ ਸਹੁਰਿਆਂ ਘਰ ਗਿਆ ਤੇ ਕੋਈ ਅਪਚੇ ਦੇ ਚਾਚੇ ਦਾ ਤੇ ਇਹਦੀ ਸਾਸਰਾ ਝਗੜਾ ਝੂੜਾ ਚਾਹੁੰਦੇ ਆ ਕੋਈ ਇਹਨਾਂ ਦਾ ਤੇ ਇਹਨੂੰ ਲੈ ਕੇ ਗਏ ਆ ਉਹ ਉਹ ਕੋਥੇ ਇਹਨੂੰ 20 25 ਜਣੇ ਪਈ ਆ ਇਹਨੂੰ ਉਥੇ ਮਾਰ ਕੇ ਉਹਨਾਂ ਨੇ ਡਾਕਾ ਨੇ ਛੁੱਟਤਾ ਨਾ ਸਾਨੂੰ ਦੱਸਿਆ ਨਾ ਕਿਸੇ ਨੂੰ ਡਾਕਾ ਨੇ ਚੋਂ ਛੁੱਟਿਆ ਉੱਥੋਂ ਕਿਸੇ ਨੇ ਐਂਬੂਲੈਂਸ ਨੂੰ ਫੋਨ ਕੀਤਾ ਤੇ ਸਿਵਲ ਹਸਪੀਟਲ ਐਂਬੂਲੈਂਸ ਲੈ ਕੇ ਆਈ ਇਹਨੂੰ ਉਹਨੇ ਪੂਰਾ ਪ੍ਰੀਵਾਇਡ ਇਹਦਾ ਮਰਡਰ ਕੀਤਾ ਪਲਾਨ ਨਾਲ ਪਤਾ ਨਹੀਂ ਇਹਨੂੰ ਕੀ ਹੀ ਵੀ ਇਹਦੇ ਤੋਂ ਰੰਜਿਸ਼ ਖਲਦੇ ਸੀ ਕਿ ਚਾਹੇ ਸ਼ਾਇਦ ਸਰਕਾਰੀ ਬਾਕੀ ਸਾਰੇ ਉਹ ਭੁੱਖੇ ਲੰਗੇ ਸੀ ਇਹ ਕੋਈ ਨੌਕਰੀ ਵਾਲਾ ਸੀ ਚਲੋ ਇਹਦੀ ਇੰਦੀ ਕੁੜੀ ਨੂੰ ਵੀ ਬਹੁਤ ਕੁਛ ਰੱਖ ਰਾਈ ਜਨੇ ਬੱਚੇ ਵੀ ਵਧੀਆ ਸਕੂਲੇ ਪੜਾਏ ਕਰਦਾ ਸੀ ਤੇ ਪਤਾ ਨਹੀਂ ਉਹਨਾਂ ਨੇ ਇਸ ਕਰਕੇ ਦਾ ਸਾਨੂੰ ਸਿਹਰੇ ਫੋਨ ਆਇਆ ਸਿਵਲ ਹਸਪੀ ਨਾਲੇ ਸੋਰੀਆਂ ਦਾ ਸਿਰ ਨਾਲ ਕੋਈ ਕਹਿੰਦੇ ਦੱਸਿਆ ਸਿਵਲ ਹਸਪੀਟਲ ਵਾਲੇ ਕੰਦੇ ਰਾਤੀ 1 ਵਜੇ ਤੱਕ ਬਿਲਕੁਲ ਹੋਸ਼ ਚਹੀਓ ਉਹਨੂੰ ਠੀਕ ਨਹੀਂ ਉਹਦੇ ਸਿਰ ਤੇ ਬਹੁਤ ਉਹ ਜਖਮੀ ਬਸ ਉਹਦੇ ਮਗਰ ਕੋਈ ਆਲਾ ਲਾ ਨਹੀਂ ਅੱਗੇ ਪਿੱਛੇ ਉਹਨੂੰ ਲੈ ਕੇ ਜਾਂ ਵਾਲਾ ਨਹੀਂ ਨਾਨਾ ਨੇ ਸਾਨੂੰ ਦੱਸਿਆ ਇਹਦਾ ਮਤਲਬ ਰਾਤੀ ਹੋਇਆ ਸਾਡਾ ਘਰ ਕੋਈ ਦੂਰ ਤੇਰ ਨਹੀਂ ਇਹ ਸੋਰੀ ਜੇ ਨਹੀਂ ਨਾਲ ਮਿਲੇ ਹੁੰਦੇ ਤੇ ਇਹ ਆਂਦੇ ਸਾਨੂੰ ਦੱਸਦੇ ਕਿ ਅਸੀਂ ਅਹੀਂ ਅੱਗੇ ਪਿੱਛੇ ਕਿਤੇ ਲੈ ਕੇ ਜਾਂਦੇ ਉਹਨੂੰ ਮੁੰਡੇ ਨੂੰ ਸਾਡਾ ਮੁੰਡਾ ਦੇ ਵੈਦਾਂ ਦੇ ਦੋ ਬੱਚੇ ਛੋਟੇ ਕੁੜੀ ਇੱਕ ਮੁੰਡਾ ਨਾਲ ਬੁਰੜੇ ਕਿੰਨੇ ਕਿੰਨਾ ਖਾਦ ਹਾਂਜੀ ਕਿੰਨੇ ਕਿੰਨੇ ਬੰਦੇਆਂ ਖਿਲਾਫ ਪਲੇਟ ਕੀਤੀ ਉੱਥੇ ਦੇ ਵੀ ਪਚੀ ਜਾਣੇ ਪਏ ਦੇ ਨੂੰ ਇਹ ਚਾਚੇ ਸੋਰੇ ਆ ਇਹ ਤਿੰਨ ਚਾਚੇ ਸੋਰੇ ਆ ਉਹਨਾਂ ਦੇ ਮੁੰਡੇ ਅੱਗੇ ਉਹਨਾਂ ਨੇ ਅੱਗੇ ਆਪਣੇ ਇੱਕ ਤਾਂ ਸਾਡੂ ਆ ਕੋਈ ਇਹਨਾਂ ਰਿਸ਼ਤੇਦਾਰ ਬਾਕੀ ਬੁਲਾਏ ਦੇ ਹਨ ਪੂਰੀ ਪਲਾਨ ਨਾਲ ਹੋਇਆ ਦਾ ਮਾਡਮ ਜਨਾਬ ਜੀ ਜਨਾਬ ਹਰੀਸ਼ ਜੀ ਮੇਰਾ ਨਾਮ ਜੀ ਪੰਕਜ ਸ਼ਰਮਾ ਆ ਤੇ ਜਿਹੜੇ ਮੁੰਡੇ ਦੀ ਡੈਥ ਹੋਈ ਆ ਉਹਦਾ ਨਾਮ ਜੀ ਹਰੀਸ਼ ਸ਼ਰਮਾ ਆ ਸਰ ਗੱਲ ਇਹ ਹੋਈ ਆ ਵੀ ਜਿਹੜੀ ਸਾਡੇ ਸੁਣਨ ਦੇ ਵਿੱਚ ਇਹ ਗੱਲ ਜਿਹੜੀ ਆਈ ਹੈਗੀ ਆ ਵੀ ਇਹਦਾ ਸੰਡੂ ਆਇਆ ਆ ਘਰ ਇਹਨੂੰ ਲੈਣ ਸ਼ਾਮ ਨੂੰ ਉਹਦੇ ਮੋਟਰਸਾਈਕਲ ਤੇ ਬੈਠ ਕੇ ਇਹ ਚੱਲ ਗਿਆ ਜੀ ਆਪਣੇ ਸੋਰੇ ਸੋਰੇ ਜਾ ਕੇ ਆਂਦੀ ਕੋਈ ਸਾਨੂੰ ਜਿਹੜੀ ਹੋਂ ਸੁਣਨ ਦੇ ਵਿੱਚ ਗੱਲ ਆਈ ਪਈ ਲੜਾਈ ਹੋਈ ਆ ਇਹਦੇ ਚਾਚੇ ਸੋਰੇ ਇਹਦੇ ਹੋਰ ਪਤਾ ਨਹੀਂ ਕਿੰਨੇ ਕੁ ਬੰਦੇ ਸੀਗੇ ਜਿਹੜੇ ਇਹਨੂੰ ਮਾਰਨ ਪਈ ਹੈਗੇ ਆ ਤੇ ਜਿਨ੍ਹਾਂ ਨੇ ਸਾਨੂੰ ਸਾਡੇ ਲੋਏ ਘਰੋਂ ਗਿਆ ਅਸੀਂ ਡਿਊਟੀ ਕਰਨ ਵਾਸਤੇ ਸਾਨੂੰ ਸਵੇਰੇ ਇਹਦੀ ਇੱਥੇ ਅਸੀਂ ਆਏ ਆ ਹਸਪਤਾਲ ਚੈੱਕ ਕਰਨ ਆਏ ਆ ਤੇ ਇਹਦਾ ਫੋਨ ਨਹੀਂ ਲੱਗੇਗਾ ਅਸੀਂ ਰਾਤ ਪੂਰੀ ਬੰਦ ਰਿਆ ਆ ਅਸੀਂ ਇਹਨੂੰ ਚੈੱਕ ਕਰਨ ਆਏ ਆ ਹਸਪਤਾਲ ਤੇ ਇਹ ਹਸਪਤਾਲ ਆ ਕੇ ਸਾਨੂੰ ਇਹਦੀ ਡੈੱਡ ਬਾਡੀ ਮਿਲੀ ਆ ਜਿਹੜੀ ਸਾਨੂੰ ਸੁਣਨ ਦੇ ਵਿੱਚ ਗੱਲ ਆਈ ਹੈਗੀ ਆ ਜਿਹੜੀ ਸਾਨੂੰ ਪਤਾ ਲੱਗਿਆ ਕਰਦਾ ਹੈਗਾ ਆ ਕਿਸੇ ਥਰੂ ਵੀ ਇਹਦੇ ਜਿਹੜੇ ਡਾਕਾਂ ਦੇ ਚੌਂਕ ਚ ਉਹਨੂੰ ਚੁੱਕ ਕੇ ਲਿਆਂਦਾ ਆ ਐਂਬੂਲੈਂਸ ਨੇ ਤੇ ਇਹ ਖੂਨ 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 ਨਾਲ ਲੱਤਬਾਤ ਸੀਗਾ ਇਹਦੇ ਤੇਜ਼ ਤਾਜ ਹਥਿਆਰ ਨਾਲੇ ਦੇ ਤੇ ਹਮਲੇ ਕੀਤੇ ਗਏ ਇਹਦੇ ਆ ਇਹਦੀ ਲੱਤ ਤੱਕ ਤੋੜੀ ਗਈ ਦੀ ਆ ਵੀ ਸਾਨੂੰ ਸਾਨੂੰ ਸਰ ਪਤਾ ਹੀ ਨਹੀਂ ਲੱਗਿਆ ਹੈਗਾ ਕਿ ਬਣਿਆ ਕੀ ਬਣਿਆ ਹੈਗਾ ਤੇ ਹਾਂਜੀ ਸਰ ਸਰ ਸਾਨੂੰ ਨਹੀਂ ਪਤਾ ਹੈਗਾ ਸਾਡੇ ਤੇ ਸਾਡੇ ਦੇ ਘਰੋਂ ਦੇ ਬਿਲਕੁਲ ਨਾਰਮਲ ਜਿਸ ਤਰ੍ਹਾਂ ਜਾਂਦਾ ਬੰਦਾ ਘਰੋਂ ਕੰਮ ਜਾਂਦਾ ਉਸ ਤਰ੍ਹਾਂ ਗਿਆ ਤੇ ਤਾਂ ਸੰਡੂ ਲੈ ਕੇ ਗਿਆ ਉਹਨੂੰ ਨਾਲ ਸਰ ਸਾਡੇ ਵੱਲੋਂ ਕੀਤੀ ਗਈ ਹੈ ਜੀ ਪੁਲਿਸ ਕੰਪਲੀਟ ਸਰ ਸਾਡੇ ਬਿਆਨ ਹਲੇ ਨਹੀਂ ਲਿਖਿਆ ਗਿਆ ਸਾਡਾ ਮੁੰਡਾ ਗਿਆ ਉੱਥੇ ਜੀ ਬਿਆਨ ਲਖਣ ਵਾਸਤੇ ਹੁਣ ਸਰ ਮੰਗ ਕਰਨੇ ਆ ਕਾਰਵਾਈ ਦੀ ਜੋ ਬੰਦੀ ਕਾਰਵਾਈ ਹੈਗੀ ਆ ਸਖਤ ਤੋਂ ਸਖਤ ਜਿਨ੍ਹਾਂ ਨੇ ਵੀ ਇਹਦੇ ਤੇ ਇਹ ਹਮਲਾ ਕੀਤਾ ਹੈ ਜੋ ਵੀ ਮਾਰਿਆ ਹੈਗਾ ਸਾਡੇ ਤੇ ਮੁੰਡਾ ਮਾਰ ਦਿੱਤਾ ਸਾਡਾ ਭਰਾ ਮਾਰ ਦਿੱਤਾ ਆ ਜੋ ਬੰਦੀ ਕਾਰਵਾਈ ਹੈਗੀ ਉਹ ਕੀਤੀ ਜਾਏ ਜੀ ਸਖਤ ਤੋਂ ਸਖਤ ਸਰ ਉਮਰ ਉਹਦੀ ਹੋ ਗਈ ਸੀਗੀ ਕੋਈ 40 ਦੇ ਆਸ-ਪਾਸ ਉਹਦੀ ਉਮਰ ਸੀਗੀ ਤੇ ਨੌਕਰੀ ਕਰਦਾ ਸੀਗਾ ਸਰ ਵਾਟਰ ਸਪਲਾਈ 'ਚ ਨੌਕਰੀ ਕਰਦਾ ਸੀਗਾ ਦੋ ਬੱਚੇ ਆ ਇਹਦੇ ਤੇ ਹਾਂਜੀ ਨਾਮ ਹੁੰਦਾ ਸਰ ਹਰੀਸ਼ ਸ਼ਰਮਾ ਇਫ ਯੂ ਵਿਸ਼ ਥੈਟ ਯਰ ਚਾਈਲਡ ਲਰਨਸ ਟੂਡੇ ਐਂਡ ਨੀਡਸ ਟੂਮੋਰੋ ਬ੍ਰਿੰਗ them ਟੂ ਐਂਡ ਐਮਜ਼ ਜੇਮਸ ਕੈਂਬ੍ਰਿਜ ਇੰਟਰਨੈਸ਼ਨਲ ਸਕੂਲ ਪਠਾਨਕੋਟ ਅਫੀਲੀਏਟਿਡ ਟੂ ਸੀਬੀਐਸਸੀ ਨਿਊ ਡელი little kids are soft at body and strong at soul such is our kindergarten section with kids-friendly classrooms and strong ethics to inculcate good habits among our little champs the future ready school with shooting range cricket academy ncc naval unit swimming classes judo taekwondo karate and skating classes training of vocal classical and western music dance classes for hip-hop, freestyle, jazz, locking-popping, chess, horse-riding, football, and so on. a and Cambridge International School opposite Canada Palace near a &M Institute's Jalandhar Dalhousie Bypass Road, Pathankot.